ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਇੱਕ ਆਪਣੇ ਆਪ ਦੇ ਵਿੱਚ ਦੇਸ਼ ਸੀ, ਆਜ਼ਾਦ ਦੇਸ਼। ਤੇ ਅਖੌਤੀ ਅੱਜ ਦਾ ਭਾਰਤ ਗੁਲਾਮ ਦੇਸ਼ ਸੀ। ਇਹ ਫਰਕ ਨਹੀਂ ਕਿਸੇ ਨੂੰ ਪਤਾ। ਜਿਹੜਾ ਅੱਜ ਦਾ ਅਖੌਤੀ ਭਾਰਤ ਕਹਾਉਂਦਾ ਨਾ, ਭਾਰਤ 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 ਲਾ ਰੱਖੀ ਹੈ, ਇਹ ਅੰਗਰੇਜ਼ਾਂ ਦਾ ਗੁਲਾਮ ਸੀ। ਠੀਕ ਹੈ, ਰਣਜੀਤ ਸਿੰਘ ਦਾ ਪੰਜਾਬ ਸੋਵਰਨ ਸਟੇਟ ਸੀ ਤੇ ਦੇਸ਼ ਸੀ। ਉਹਦੇ ਬਾਰੇ the greatest, the richest, the mightiest kingdom of Asia. ਵਾਹ। ਏਸ਼ੀਆ ਦਾ ਸਭ ਤੋਂ ਵੱਡਾ ਰਾਜ, ਸਭ ਤੋਂ ਅਮੀਰ ਤੇ ਸਭ ਤੋਂ ਤਾਕਤਵਰ ਰਾਜ ਸੀ ਪੰਜਾਬ। ਇਹਦੇ ਮੁਕਾਬਲੇ ਸਾਰਾ ਹਿੰਦੁਸਤਾਨ ਜਿਹੜਾ ਅੰਗਰੇਜ਼ਾਂ ਦੇ ਥੱਲੇ ਸੀ, ਕੰਪਨੀ ਦੇ ਅਧੀਨ, ਪੰਜਾਬ ਦੇ ਪੈਰ ਵਰਗਾ ਵੀ ਨਹੀਂ ਸੀ। ਸਾਰਾ ਹਿੰਦੁਸਤਾਨ, ਜਿਹਨੂੰ ਅੱਜ ਕੱਲ੍ਹ ਅਸੀਂ ਹਿੰਦੁਸਤਾਨ ਭਾਰਤ ਕਹਿੰਦੇ ਹਾਂ। ਠੀਕ ਹੈ, ਫਿਰ ਸ਼ਰਾਰਤਾਂ ਹੋਈਆਂ, ਰਾਜਨੀਤਿਕ ਸ਼ਰਾਰਤਾਂ ਹੋਈਆਂ। ਰਣਜੀਤ ਸਿੰਘ ਦੇ ਰਾਜ ਨੂੰ ਤਬਾਹ ਕਰਵਾਇਆ ਗਿਆ। ਉਹ ਚ ਰਣਜੀਤ ਸਿੰਘ ਦੇ ਰਾਜ ਤੇ ਰਾਜ ਦੇ ਦਰਬਾਰੀਆਂ ਨੇ ਉਹਦੇ ਚ ਬਹੁਤ ਭੈੜਾ ਰੋਲ ਅਦਾ ਕੀਤਾ। ਜੇ ਉਹਨਾਂ ਸਾਰਿਆਂ ਦਾ ਨਾਂ ਲੈ ਲਈਏ ਤਾਂ ਜ਼ਬਾਨ ਦਾ ਸਵਾਦ ਕੌੜਾ ਹੋ ਜਾਂਦਾ ਹੈ। 1839 ਚ ਰਣਜੀਤ ਸਿੰਘ ਗੁਜ਼ਰਦਾ ਹੈ ਤੇ 1849 ਤੱਕ 10 ਸਾਲਾਂ ਦੇ ਵਿੱਚ ਸਾਰਾ ਪੰਜਾਬ ਅੰਗਰੇਜ਼ ਦੇ ਥੱਲੇ ਆ ਜਾਂਦਾ ਹੈ, ਅਫਗਾਨਿਸਤਾਨ ਤੱਕ। ਇਹ ਮਤਲਬ ਸੂਬਾ ਨਹੀਂ ਸੀ, ਆਪਣੇ ਆਪ 'ਚ ਇੱਕ ਦੇਸ਼ ਸੀ। ਹਾਂ। ਔਰ ਪ੍ਰਭੂ ਸੰਪੰਨ ਦੇਸ਼ ਸੀ। ਤੇ ਜਿਹੜਾ ਅੱਜ ਦਾ ਭਾਰਤ ਦੇਸ਼ ਹੈ, ਜੀ, ਇਹ ਅੰਗਰੇਜ਼ ਰਾਜ ਦੇ ਥੱਲੇ ਗੁਲਾਮ ਦੇਸ਼ ਸੀ।
ਜੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਭਾਰਤ ਦੇ ਉੱਤੇ 200 ਸਾਲ ਅੰਗਰੇਜ਼ ਰਾਜ ਕਰਕੇ ਗਏ ਆ, ਪਰ ਪੰਜਾਬ ਦੇ
ਤੇ ਸਿਰਫ ਪੰਜਾਬ ਦੇ ਵਿੱਚ 1849 ਚ ਆ ਗਏ। ਹਾਂਜੀ। 1947 ਚ ਉਹਨੂੰ ਜਾਣਾ ਪੈ ਗਿਆ। ਹਾਂ। ਤੇ 98 ਸਾਲ।